ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਨਾਭਾ ਦੇ ਬੋੜਾ ਗੇਟ ਵਿਖੇ ਕੁਝ 10-12 ਨੌਜਵਾਨਾਂ ਵੱਲੋਂ ਸ਼ਰੇਆਮ ਗੁੰਡਾਗਰਦੀ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖਿਆ ਜਾ ਸਕਦਾ ਹੈ ਕਿ 10-12 ਨੌਜਵਾਨ ਖੜੇ ਹੁੰਦੇ ਹਨ ਤੇ ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਖੜੀ ਹੈ। ਪੁਲਿਸ ਦੀ ਇੰਨੀ ਹਿੰਮਤ ਨਹੀਂ ਪੈਂਦੀ ਕਿ ਉਹਨਾਂ ਨੂੰ ਰੋਕਿਆ ਜਾਵੇ, ਜਿਸ ਹਿਸਾਬ ਨਾਲ ਨੌਜਵਾਨਾਂ ਦੇ ਵੱਲੋਂ ਪੱਥਰਬਾਜ਼ੀ ਕੀਤੀ ਜਾ ਰਹੀ ਸੀ। ਇਹ ਘਟਨਾ ਨਾਭਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਨਾਭਾ ਬੋੜਾ ਗੇਟ ਦਾ ਚੌਂਕ ਹੈ।
ਮੇਰਾ ਭਾਈ ਗਿਆ ਸੀ ਆਪਣੇ ਫਰੈਂਡ ਨੂੰ ਲੈਣ ਜਿਮ ਲਈ, ਹਨਾ, ਤੁਸੀਂ ਦੇਖਿਆ ਹੀ ਹੋਏਗਾ ਸਕੂਟਰੀ। ਉੱਥੇ ਇਹਨਾਂ ਨੇ ਮੇਰੇ ਭਾਈ ਨੂੰ ਇਕੱਲੇ ਨੂੰ ਫੜ ਕੇ ਕੁੱਟਿਆ, ਹਨਾ, ਇਹਦਾ ਬੁੱਲ ਬੱਲ ਸਾਰਾ ਕੁਝ ਪਾੜਤਾ। ਮੇਰੇ ਵਿਸ਼ੂ ਆ ਜੀ। ਸਰ, ਜਦੋਂ ਮੈਂ ਸਕੂਟਰੀ ਲੈਣ ਗਈ, ਮੈਂ ਦੋ ਵਾਰੀ ਗਈ, ਮੈਨੂੰ ਕਹਿੰਦੇ ਵੀ ਤੂੰ ਵੜ ਕੇ ਦੇਖ, ਤੇਰਾ ਸਿਰ ਪਾੜ ਦਾਂਗੇ। ਮੈਂ ਜਦੋਂ ਫਿਰ ਤੁਸੀਂ ਪੁਲਿਸ ਵਾਲੇ ਆਏ, ਫਿਰ ਮੈਂ ਨਾ ਚਲੋ ਮੈਂ ਕਿਹਾ ਪੁਲਿਸ ਵਾਲੇ ਆ ਗਏ ਵੀ ਮੈਂ ਸੇਫ ਹੋਊਂਗੀ, ਪਰ ਇਹਨਾਂ ਨੇ ਪੁਲਿਸ ਵਾਲੇ ਸਾਹਮਣੇ ਵੀ ਮੈਨੂੰ ਘੇਰਿਆਗਾ। ਉਹਨਾਂ ਸਾਹਮਣੇ ਇਹਨਾਂ ਨੇ ਮੇਰੇ ਨਾ ਪਿੱਛੋਂ ਦੀ ਐਵੇਂ ਕਮੀਜ਼ ਫੜਿਆਗਾ ਕਿਸੇ ਮੁੰਡੇ ਨੇ, ਹਨਾ। ਮੈਂ ਉਹਨੂੰ ਨਾਲ ਨਾਲ ਬੋਲੀ, ਓਏ ਤੂੰ ਆ ਕੀ ਕਰ ਰਿਹਾਗਾ? ਫਿਰ ਸਰ ਮੇਰੇ ਲਵੇ ਆਏ, ਇਹਨਾਂ ਨੇ ਆ ਕੇ ਨਾ ਸਕੂਟਰੀ ਖੋਲੀ ਇਹਨਾਂ ਨੇ, ਜਿਹੜੇ ਇਹ ਵਾਲੇ। ਥੱਪੜ ਨਹੀਂ ਮਾਰਿਆ ਸਰ, ਇਹਨੇ ਮੈਨੂੰ ਨਾ ਪਿੱਛੋਂ ਦੀ ਕਮੀਜ਼ ਆ ਫੜ ਲਈ ਵੀ ਸਕੂਟਰੀ ਛੱਡ।
ਪਹਿਲਾਂ ਵੀ ਇੱਥੇ ਹੀ ਲੜਾਈ ਝਗੜਾ?
ਪਹਿਲਾਂ ਬਹੁਤ ਹੁੰਦੀ ਆ ਸਰ ਉਰੇ, ਬਹੁਤ ਨਜਾਇਜ਼ ਹੁੰਦੀ।
ਮੇਨ ਕਾਰਨ ਕੀ ਹੈ ਲੜਾਈ?
ਬਸ ਇਹ ਕਹਿੰਦੇ ਨੇ ਵੀ ਸਾਡੇ ਇੱਧਰ ਨਾ ਵੜਨ ਤੇ ਉੱਪਰੋਂ ਨਸ਼ੇ ਪਿੱਛੇ ਬੋਲਦੇ ਨੇ, ਨਾਲੇ ਕੋਈ ਉਰੇ ਨਸ਼ਾ ਨਹੀਂ ਵੇਚਦਾ ਹੈਗਾ। ਚੂੜਾ ਬੋਲਦੇ ਨੇ ਕਿ ਚੂੜਾ ਚੂੜਾ ਕਹਿ ਕੇ ਬੋਲਦੇ ਨੇ ਇਹ ਸਰ ਸਾਨੂੰ।
ਇਹਨਾਂ ਦੇ ਪਿੱਛੇ ਖੋਕਾ ਹੈ ਜੀ। ਇਹ ਹੀ ਕਹਿੰਦੇ ਸਾਨੂੰ ਜਗ੍ਹਾ ਦਿਓ ਜੀ, ਆਏ ਬੰਨੇ ਅਸੀਂ ਚੁਕਾ ਦਾਂਗੇ। ਕਦੇ ਸਾਨੂੰ ਕਹਿੰਦੇ ਨੇ ਗੋਲੀਆਂ ਭੇਜਦੇ, ਕਦੇ ਕੁਝ ਕਹਿੰਦੇ ਨੇ ਜੀ। ਜੇ ਸਾਡੇ ਲਵੇ ਕੁਝ ਨਿਕਲਿਆ ਜੀ, ਜੇ ਅਸੀਂ ਇੱਥੇ ਗਲਤ ਕੰਮ ਕਰ ਰਹੇ ਹਾਂ, ਸਾਨੂੰ ਪੁਲਿਸ ਪ੍ਰਸ਼ਾਸਨ ਸਾਨੂੰ ਅਰੈਸਟ ਕਰ ਸਕਦਾ ਜੀ। ਅਸੀਂ ਗਲਤ ਕੰਮ, ਜਗ੍ਹਾ ਕਿਸੇ ਦੀ ਨਹੀਂ ਹੈਗੀ ਜੀ, ਇਹ ਜਗ੍ਹਾ ਸਰਕਾਰੀ ਹੈ ਜੀ, ਨਗਰ ਕੌਂਸਲ ਦੀ ਜਗ੍ਹਾ ਹੀ ਹੈ, ਨਾਲੇ ਦੀ ਜਗ੍ਹਾ ਹੀ ਸਾਰੀ।
ਇੱਥੇ ਕੂੜਾ ਗਿਰਦਾ ਸੀ ਜੀ, ਚੁਕਾਇਆ ਇੱਥੋਂ ਰਾਤੋਂ ਰਾਤ।
ਕੂੜਾ ਗਿਰਦਾ ਸੀ। ਹੈ ਜੀ, ਇਹਨਾਂ ਨੇ ਜੀ ਇਹ ਬੇਨਜਾਇਜ਼ ਖੋਖਾ ਰੱਖਿਆ ਪਿਆ, ਅਸੀਂ ਵੀ ਚੱਕ ਲਾਂਗੇ। ਪਹਿਲਾਂ ਤਾਂ ਜੀ ਇੱਥੇ ਬਿੰਨੀ ਬਾਬਾ ਜੀ ਨੇ ਜੀ, ਉਹਦੀ ਘਰ ਵਾਲੀ ਨੂੰ ਜੀ ਇਹਨਾਂ ਦੇ ਬੰਦੇ ਨੇ ਜੀ ਛੇੜਖਾਨੀ ਕਰੀ। ਤੂੰ ਰਿਕਸ਼ੇ ਵਾਲਾ, ਤੂੰ ਰਿਕਸ਼ੇ ਵਾਲਾ ਬਣ ਕੇ ਰਹਿ, ਹੈਂ, ਤੂੰ ਧੀਆਂ ਭੈਣਾਂ ਨੂੰ ਛੇੜੇਗਾ, ਉਲਟ ਪੁਲਟ ਬੋਲੇਗਾ ਧੀਆਂ ਭੈਣਾਂ ਨੂੰ।
ਅਸੀਂ ਟੱਪਦੇ ਆ, ਲੰਘਦੇ ਆ, ਸਾਨੂੰ ਛੇੜਦੇ ਨੇ, ਸੀਟੀਆਂ ਮਾਰਦੇ ਨੇ। ਚੰਗੀ ਗੱਲ ਆ? ਅਸੀਂ ਘਰਦਿਆਂ ਨੂੰ ਦੱਸਦੇ ਨਹੀਂ ਵੀ ਲੜਾਈ ਹੋ ਜੂਗੀ। ਹੁਣ ਆਹੀ ਨੇ ਮਾਜਰੀ ਵਾਲੇ ਸਾਰੇ।
ਕੌਣ ਬੰਦੇ ਨੇ?
ਨਵੇਂ ਨਵੇਂ ਆਏ ਇੱਥੇ।
ਅੱਜ ਸਾਡਾ ਬੰਦਾ ਕੁੱਟਿਆ ਇੱਕ ਧੱਕੇ ਨਾਲ, ਉਹ ਪਿਆ ਹਸਪੀਟਲ 'ਚ। ਆਟੋ।
ਹਾਂਜੀ, ਕੀ ਹੋਇਆ ਅੱਜ?
ਅੱਜ ਸਾਡਾ ਬੰਦਾ ਕੁੱਟਿਆ, ਆਟੋ ਚਲਾਉਂਦਾ ਵਿਚਾਰਾ।
ਅੱਛਾ, ਕਿਸ ਗੱਲ ਤੋਂ ਕੁੱਟਿਆ?
ਪਤਾ ਨਹੀਂ, ਸਵਾਰੀ ਛੱਡੀ ਹੋਣੀ, ਪੈਸੇ ਤਾਂ ਮੰਗੂਗਾ ਹੀ ਅਗਲਾ।
ਇਸਤਰੀ ਸਭਾ ਸ਼ਿਵ ਮੰਦਿਰ ਸਰਹੰਦ ਵਿਖੇ ਹੋਲੀ ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਧਾਰਮਿਕ ਸਮਾਗਮ ਕਰਵਾਇਆ ਗਿਆ ਤੇ ਸਮਾਗਮ ਵਿੱਚ ਵਿਸ਼ੇਸ਼ ਤੌਰ ਤੇ ਸਮਾਜ ਸੇਵੀ ਨਰੇਸ਼ ਵੈਦ ਨੇ ਸ਼ਮੂਲੀਅਤ ਕੀਤੀ। ਜੋਤੀ ਪ੍ਰਚੰਡ ਦੀ ਰਸਮ ਊਸ਼ਾ ਧਵਨ, ਕੌਂਸਲਰ ਪ੍ਰਵੀਨ ਕੁਮਾਰੀ, ਕੌਂਸਲਰ ਆਸ਼ਾ ਰਾਣੀ, ਨਰੇਸ਼ ਵੈਦ, ਸੋਹਣ ਲਾਲ ਵਰਮਾ ਕੈਥਲ ਨੇ ਕੀਤੀ। ਨਰੇਸ਼ ਵੈਦ ਨੇ ਕਿਹਾ ਹੈ ਕਿ ਧਾਰਮਿਕ ਸਮਾਗਮ ਸਾਡੀ ਸਾਂਝ ਨੂੰ ਮਜ਼ਬੂਤ ਕਰਦੇ ਹਨ ਤੇ ਸਾਨੂੰ ਇੱਕ ਜਗ੍ਹਾ ਤੇ ਇਕੱਠਾ ਕਰਦੇ ਹਨ।
ਹਰ ਸਾਲ ਦੀ ਤਰ੍ਹਾਂ ਇਸਤਰੀ ਸਭਾ ਸਮਾਜੋਂ ਜੋ ਬਹੁਤ ਪੁਰਾਣੀ ਸੰਸਥਾ ਸਾਡੀ ਮਾਣਯੋਗ ਸਤਿਕਾਰਯੋਗ ਭੈਣਾਂ ਨੇ ਬਣਾਈ ਹੋਈ ਹੈ ਔਰ ਹਰ ਸਾਲ ਇਹ ਹੋਲੀ ਦਾ ਤਿਉਹਾਰ ਇੱਥੇ ਮਨਾਉਂਦੇ ਨੇ ਤੇ ਜਿਹੜੇ ਪਤਵੰਤੇ ਬੰਦੇ ਪਹਿਨਦੇ ਨੇ, ਉਹ ਵਾਸੀਆਂ ਨਾਲ ਮਿਲ ਕੇ ਰੰਗਾਂ ਦੀ ਜਿਹੜੀ ਹੋਲੀ ਮਨਾਈ ਜਾਂਦੀ ਹੈ, ਫੁੱਲਾਂ ਦੀ ਹੋਲੀ ਮਨਾਈ ਜਾਂਦੀ ਹੈ। ਮੈਂ ਆਪਣੇ ਸ਼ਹਿਰ ਵਾਸੀਆਂ ਨੂੰ, ਸਰਹਿੰਦ ਵਾਸੀਆਂ ਨੂੰ, ਜ਼ਿਲ੍ਹਾ ਵਾਸੀਆਂ ਨੂੰ ਇਸ ਮੌਕੇ ਤੇ ਮੁਬਾਰਕਬਾਦ ਦਿੰਦਾ ਔਰ ਧੰਨਵਾਦ ਕਰਦਾ ਐਸਪੀ ਸਾਹਿਬ ਦਾ, ਇੱਥੇ ਆਯੋਜਿਤ ਕਰਾਉਣ ਦਾ ਸਾਨੂੰ ਹਰ ਵਾਰ ਮੌਕਾ ਦਿੰਦੇ। ਬਹੁਤ ਬਹੁਤ ਧੰਨਵਾਦ।
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਵੱਲੋਂ ਕਿਸਾਨਾਂ ਦੀਆਂ ਮੰਗਾਂ ਤੇ punjab ਸਰਕਾਰ ਦਾ ਕਿਸਾਨਾਂ ਪ੍ਰਤੀ ਵਤੀਰੇ ਦੇ ਵਿਰੋਧ ਵਿੱਚ ਹਲਕਾ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਲਖਬੀਰ ਸਿੰਘ ਰਾਏ ਦੇ ਦਫ਼ਤਰ ਅੱਗੇ 3 ਘੰਟੇ ਲਈ ਧਰਨਾ ਦਿੱਤਾ ਗਿਆ ਤੇ ਮੰਗ ਕੀਤੀ ਗਈ ਕਿ ਜੋ ਸੰਯੁਕਤ ਕਿਸਾਨ ਮੋਰਚੇ ਦੀਆਂ ਕਿਸਾਨਾਂ ਨਾਲ ਸੰਬੰਧਿਤ ਮੰਗਾਂ ਹਨ, ਉਹਨਾਂ ਨੂੰ ਪੂਰਾ ਕੀਤਾ ਜਾਵੇ।
ਸੰਯੁਕਤ ਕਿਸਾਨ ਮੋਰਚੇ ਦੀ ਜੋ ਕਾਲ ਹੈ, ਆਪਣੇ ਹਲਕੇ ਦੇ ਜਿਹੜੇ ਐਮਐਲਏ ਆ ਉਹਨਾਂ ਦੇ ਦਫ਼ਤਰਾਂ ਦੇ ਅੱਗੇ ਤੇ ਜਾਂ ਉਹਨਾਂ ਦੇ ਘਰਾਂ ਅੱਗੇ ਧਰਨੇ ਦੇਣੇ ਆ। ਅਸੀਂ ਇੱਥੇ ਜਿਹੜਾ ਫਤਿਹਗੜ੍ਹ ਸਾਹਿਬ ਦੇ ਯੂਨਿਟ ਤੇ ਐਮਐਲਏ ਲਖਬੀਰ ਸਿੰਘ ਰਾਏ ਦੇ ਅੱਗੇ ਧਰਨਾ ਦੇਣ ਆਏ ਆ, ਜੋ ਸੰਯੁਕਤ ਕਿਸਾਨ ਮੋਰਚੇ ਦਾ 11 ਤੋਂ ਲੈ ਕੇ 3 ਵਜੇ ਤੱਕ ਦਾ ਪ੍ਰੋਗਰਾਮ ਆ। ਜੋ ਪਿਛਲੇ ਦਿਨਾਂ ਵਿੱਚ ਸਰਕਾਰ ਨੇ ਸਾਡੇ ਤੇ ਜ਼ਬਰ ਕੀਤਾ, ਸਾਡੇ ਵੱਖ-ਵੱਖ ਆਗੂਆਂ ਨੂੰ ਫੜ ਕੇ ਜੇਲ੍ਹਾਂ 'ਚ ਨਜ਼ਰਬੰਦ ਕੀਤਾ ਤੇ ਨਾਲ ਦੀ ਨਾਲ ਜਿਹੜੀ ਮੀਟਿੰਗ 'ਚੋਂ ਭਗੌੜਾ ਹੋਈ ਸਰਕਾਰ ਆ, ਉਸ ਨੂੰ ਅਸੀਂ ਇੱਕ ਚੈਲੰਜ ਦਿੱਤਾ ਸਾਡੇ ਲੀਡਰਾਂ ਨੇ ਵੀ ਉਹ 15 ਤਰੀਕ ਨੂੰ ਸਾਡੇ ਨਾਲ ਖੁੱਲ੍ਹੀ ਡਿਬੇਟ ਕਰਨ, ਪਰ ਭਗਵੰਤ ਮਾਨ ਸਰਕਾਰ ਹਰ ਜਗ੍ਹਾ ਤੋਂ ਭੱਜ ਰਹੀ ਆ ਤੇ ਉਸੇ ਰੋਸ ਦੇ ਵਿੱਚ ਅਸੀਂ ਅੱਜ ਧਰਨਾ ਦੇ ਰਹੇ ਹਾਂ।
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜਿਹੜੇ punjab ਦੇ 92 ਗੂੰਗੇ ਬੋਲੇ ਐਮਐਲਏ ਤੇ ਮੰਤਰੀ ਨੇ, ਉਹਨਾਂ ਨੂੰ ਜਗਾਉਣ ਲਈ ਇੱਥੇ ਪਹੁੰਚੇ ਆ। ਸਾਡੀਆਂ ਜਿਹੜੀਆਂ ਮੰਗਾਂ ਨੇ, 18 ਮੰਗਾਂ ਨੇ ਸੰਯੁਕਤ ਕਿਸਾਨ ਮੋਰਚੇ ਦੀਆਂ, ਕਿਸਾਨਾਂ ਨਾਲ ਸੰਬੰਧਿਤ ਮੰਗਾਂ ਨੇ, punjab ਸਰਕਾਰ ਨਾਲ ਸੰਬੰਧਿਤ ਮੰਗਾਂ ਨੇ। ਜਿਹੜਾ punjab ਦਾ ਮੁੱਖ ਮੰਤਰੀ ਕਹਿੰਦਾ ਵੀ ਇਹ ਤਾਂ ਕੋਈ ਮੰਗ punjab ਸਰਕਾਰ ਨਾਲ ਸੰਬੰਧਿਤ ਹੀ ਨਹੀਂ, ਇਹ ਮੰਗਾਂ ਕੇਂਦਰ ਨਾਲ ਸੰਬੰਧਿਤ ਨੇ। 2023 ਦੇ ਵਿੱਚ punjab ਦੇ ਮੁੱਖ ਮੰਤਰੀ ਨੇ ਸੰਯੁਕਤ ਕਿਸਾਨ ਮੋਰਚੇ ਨਾਲ ਮੀਟਿੰਗ ਕਰਕੇ ਮੰਨੀਆਂ ਹੋਈਆਂ ਮੰਗਾਂ ਨੇ, ਜਿਵੇਂ ਮੂੰਗੀ ਤੇ ਮੱਕੀ ਤੇ ਐਮਐਸਪੀ ਦੀ ਗੱਲ ਆ, ਕਿਉਂਕਿ ਜੇ ਮੂੰਗੀ ਤੇ ਮੱਕੀ ਤੇ ਐਮਐਸਪੀ punjab ਸਰਕਾਰ ਲਾਗੂ ਕਰਦੀ ਆ ਤਾਂ ਜਿਹੜਾ ਝੋਨੇ ਦਾ ਬਦਲਾ ਉਹਦਾ ਹੱਲ ਹੁੰਦਾ, ਪਾਣੀ ਦਾ ਵੀ ਹੱਲ ਹੁੰਦਾ, ਪ੍ਰਦੂਸ਼ਣ ਦਾ ਵੀ ਹੱਲ ਹੁੰਦਾ। ਇਸੇ ਤਰ੍ਹਾਂ ਅਸੀਂ ਹੱਲ ਕਰਦੇ ਆ ਵੀ ਜਿਹੜਾ ਮੰਗ ਕਰਦੇ ਆ ਵੀ ਜਿਹੜਾ ਨਹਿਰੀ ਪਾਣੀ ਆ ਉਹ ਹਰ ਇੱਕ ਖੇਤ ਤੱਕ ਜਿਹੜਾ ਕਿਸਾਨ ਦੇ ਪਹੁੰਚਾਇਆ ਜਾਵੇ। ਤਾਂ ਇਸੇ ਤਰ੍ਹਾਂ ਹੋਰ ਵੀ ਬਹੁਤ ਮੰਗਾਂ ਨੇ ਜਿਹੜੀਆਂ punjab ਸਰਕਾਰ ਨਾਲ ਸਾਡੀਆਂ, ਜਿਵੇਂ ਪਾਣੀ ਦੇ ਪ੍ਰਦੂਸ਼ਣ ਦੀ ਗੱਲ ਆ ਜਾਂਦੀ ਆ, ਇਹਨਾਂ ਦੀਆਂ ਮੰਗਾਂ ਨੂੰ ਅਸੀਂ ਲੈ ਕੇ ਜਿਹੜਾ ਪ੍ਰੋਟੈਸਟ ਕਰ ਰਹੇ ਹਾਂ।
punjab ਨੰਬਰਦਾਰ ਯੂਨੀਅਨ ਵੱਲੋਂ ਦੀਵਾਨ ਟੋਡਰਮਲ ਫਤਿਹਗੜ੍ਹ ਸਾਹਿਬ ਵਿਖੇ ਸਰਬੱਤ ਦੇ ਭਲੇ ਲਈ ਸੂਬਾ ਪੱਧਰੀ ਸਾਲਾਨਾ ਸਮਾਗਮ ਕਰਵਾਇਆ ਗਿਆ। ਸਮਾਗਮ ਵਿੱਚ ਮੁੱਖ ਮਹਿਮਾਨ punjab ਨੰਬਰਦਾਰ ਯੂਨੀਅਨ ਦੇ ਪ੍ਰਧਾਨ ਤਰਲੋਚਨ ਸਿੰਘ ਮਾਨ ਬਲੋਂਗੀ, ਪ੍ਰਧਾਨ ਜਰਨੈਲ ਸਿੰਘ ਚਰਮੜੀ, ਰਣ ਸਿੰਘ ਮਹਿਲਾ, ਜਨਰਲ ਸਕੱਤਰ ਭਜਨ ਸਿੰਘ ਮੀਰਪੁਰ ਡੇਰਾ ਬਸੀ, ਰਾਮ ਸਿੰਘ ਮਿਰਜ਼ਾਪੁਰ, ਪ੍ਰਧਾਨ ਕੁਲਵੰਤ ਸਿੰਘ ਚਾਂਪੁਰ, ਨੰਬਰਦਾਰ ਹਰਬੰਸ ਸਿੰਘ ਈਸਰ ਹੇਲ ਆਦਿ ਸਮੇਤ punjab ਭਰ ਵਿੱਚੋਂ ਵੱਖ-ਵੱਖ ਨੰਬਰਦਾਰ ਯੂਨੀਅਨ ਦੇ ਆਗੂਆਂ ਨੇ ਸ਼ਿਰਕਤ ਕੀਤੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਇਤਿਹਾਸਕ ਜ਼ਿਲ੍ਹੇ ਦੇ ਵਿੱਚ ਦੀਵਾਨ ਟੋਡਰ ਮਹੱਲ ਹਾਲ ਦੇ ਵਿੱਚ ਇੱਕ ਜ਼ਿਲ੍ਹਾ punjab ਪੱਧਰੀ ਜੋ ਸਮਾਗਮ ਜ਼ਿਲ੍ਹਾ ਜਥੇਬੰਦੀ ਫਤਿਹਗੜ੍ਹ ਸਾਹਿਬ ਵੱਲੋਂ ਕਰਵਾਇਆ ਗਿਆ, ਉਹਦੇ ਵਿੱਚ ਸਾਡੇ punjab ਤੋਂ ਸਾਰੇ ਜ਼ਿਲ੍ਹਿਆਂ ਦੇ ਪ੍ਰਧਾਨ ਸਾਹਿਬਾਨ, ਜਨਰਲ ਸਕੱਤਰ ਸਾਹਿਬਾਨ, ਤਹਿਸੀਲਾਂ ਦੇ ਪ੍ਰਧਾਨ ਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਨੇ ਇਹ ਪ੍ਰੋਗਰਾਮ ਲਿਖਿਆ। ਇਹਦੇ ਵਿੱਚ ਹੋਰ ਜਥੇਬੰਦੀਆਂ ਵੀ ਸਾਡੀਆਂ ਬਾਹਰੋਂ ਵੀ ਆਈਆਂ ਤੇ ਇਹਨਾਂ ਨੇ ਬਹੁਤ ਵੱਡੇ ਸੰਦੇਸ਼ ਦਿੱਤਾ ਹੈ ਤੇ ਨੰਬਰਦਾਰਾਂ ਨੂੰ ਏਕਤਾ ਦੇ ਵਿੱਚ ਚੱਲਣ ਦਾ ਤੇ ਆਪਣੇ ਸੱਚਾਈ ਦੇ ਉੱਤੇ ਪਹਿਰਾ ਦੇਣ ਦਾ। ਜਿੱਥੇ ਅਸੀਂ ਆਪਣੀਆਂ ਮੰਗਾਂ ਮੰਗਦੇ ਹਾਂ ਸਰਕਾਰਾਂ ਤੋਂ, ਉਹਦੇ ਵਾਸਤੇ ਸਾਨੂੰ ਵਾਅਦਾ ਵੀ ਕੀਤਾ ਗਿਆ, ਲੇਕਿਨ ਉਹ ਲਾਗੂ ਨਹੀਂ ਹੋਈਆਂ। ਜਿਸ ਤਰ੍ਹਾਂ ਕਿ ਆਪਣਾ ਡੱਲੇਵਾਲ ਸਾਹਿਬ ਵੀ ਮਰਨ ਵਰਤ ਦੇ ਉੱਤੇ ਬੈਠੇ ਨੇ, ਅਸੀਂ ਵੀ ਕਿਸਾਨ ਵੀ ਹਾਂ, ਨੰਬਰਦਾਰ ਵੀ ਹਾਂ, ਤਾਂ ਉਹਦੀ ਵੀ ਸੁਣਵਾਈ ਨਹੀਂ ਹਜੇ ਤੱਕ ਹੋਈ ਹੈ ਕਿ ਇਸ ਤਰ੍ਹਾਂ ਉਹ ਅੱਜ ਮਤਲਬ 100 ਤੋਂ ਉੱਤੇ ਦਿਨ ਟੱਪ ਗਏ ਨੇ। ਇਸ ਕਰਕੇ ਇਹ ਸਾਰੀਆਂ ਇਹਨਾਂ ਨੂੰ ਸਰਕਾਰਾਂ ਨੂੰ ਇਹਦੇ ਤੇ ਪਹਿਰਾ ਦੇਣਾ ਚਾਹੀਦਾ ਹੈ ਤੇ ਨੰਬਰਦਾਰਾਂ ਨੂੰ ਇਹੀ ਸੰਦੇਸ਼ ਦਿੱਤਾ ਹੈ ਵੀ ਆਪਾਂ ਸੱਚਾਈ ਦੇ ਉੱਤੇ ਸਾਡਾ ਫਰਜ਼ ਬਣਦਾ, ਇਹਦੇ ਉੱਤੇ ਪਹਿਰਾ ਦਈਏ ਤੇ ਆਪਣੇ ਹਮੇਸ਼ਾ ਤਤਪਰ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇਤਿਹਾਸਕ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਜੋ ਕਿ ਬਹੁਤ ਲਾਸਾਨੀ ਕੁਰਬਾਨੀ ਇਹ ਜ਼ਿਲ੍ਹੇ ਵਿੱਚ ਹੋਈ ਹੋਈ ਹੈ, ਉੱਥੇ ਅਸੀਂ ਸਾਰੇ ਲੰਬੜਦਾਰ ਵੀਰਾਂ ਨੇ ਰਲ ਕੇ ਇੱਕ ਅਖੰਡ ਪਾਠ ਸਾਹਿਬ ਕਰਾਇਆ ਤੇ ਉਹ ਤੋਂ ਬਾਅਦ ਕੀਰਤਨ ਹੋਇਆ ਸਰਬੱਤ ਦੇ ਭਲੇ ਲਈ ਤੇ ਆਪਣੀ ਸੱਚਾਈ ਤੇ ਚੱਲਣ ਲਈ ਕਿ ਆਪਾਂ ਸੱਚ ਦੇ ਪਹਿਰਾ ਦਈਏ। ਸਾਰੇ ਲੰਬੜਦਾਰਾਂ ਨੂੰ ਲਾਮਬੰਦ ਹੋਣ ਲਈ ਅਪੀਲ ਕੀਤੀ ਗਈ ਹੈ ਅਤੇ ਸਾਰੇ ਹੀ punjab ਤੋਂ ਤਕਰੀਬਨ ਸਾਡੇ ਲੀਡਰ ਸਾਹਿਬਾਨ ਪਹੁੰਚੇ ਨੇ ਤੇ ਅਸੀਂ ਸੰਦੇਸ਼ ਦੇਣਾ ਚਾਹੁੰਦੇ ਸੀ ਕਿ ਆਪਾਂ ਸਾਰੇ ਇਕੱਠੇ ਹੋ ਕੇ ਚੱਲੀਏ ਤੇ ਨਾਲ ਸਰਕਾਰ ਨੂੰ ਵੀ ਇਹ ਅੱਜ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਸਾਡੀਆਂ ਚਿਰਾਂ ਤੋਂ ਲਟਕਦੀਆਂ ਆ ਰਹੀਆਂ ਜਿਹੜੀਆਂ ਮੰਗਾਂ ਨੇ, ਉਹਨਾਂ ਨੂੰ ਪ੍ਰਵਾਨ ਕਰੋ ਤਾਂ ਕਿ ਸਾਨੂੰ, ਅਸੀਂ ਜਿਹੜੇ 70-70 ਸਾਲ ਦੇ ਲੰਬੜਦਾਰ ਹਾਂ, ਸਾਨੂੰ ਕੋਈ ਸੰਘਰਸ਼ ਨਾ ਕਰਨਾ ਪਵੇ, ਅਸੀਂ ਸੜਕਾਂ ਤੇ ਨਾ ਰੁਲੀਏ। ਇਸ ਕਰਕੇ ਅੱਜ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਸਾਰੇ ਨੰਬਰਦਾਰ ਵੀਰਾਂ ਦਾ ਇੱਥੇ ਬੁਲਾ ਕੇ ਮਿਲਵਰਤਨ ਦੀ ਅਪੀਲ ਕੀਤੀ ਗਈ ਹੈ, ਸਾਰਿਆਂ ਦਾ ਸਹਿਯੋਗ ਮੰਗਿਆ ਗਿਆ ਤੇ ਸਰਬੱਤ ਦੇ ਭਲੇ ਲਈ ਅਰਦਾਸ ਕਰਾਈ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।
ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਪੈਰੋਵਾਲ ਵਿਖੇ ਸਥਿਤ ਇੱਕ ਪੋਲਟਰੀ ਫਾਰਮ ਵਿੱਚ ਰਹਿ ਰਹੀ ਮੁਰਗੀ ਨੇ 232 ਗ੍ਰਾਮ ਦਾ ਅੰਡਾ ਦੇ ਕੇ ਨੈਸ਼ਨਲ ਅਵਾਰਡ ਹਾਸਲ ਕੀਤਾ। ਇਸ ਤੋਂ ਪਹਿਲਾਂ 210 ਗ੍ਰਾਮ ਅੰਡੇ ਦਾ ਨੈਸ਼ਨਲ ਅਵਾਰਡ ਮਹਾਰਾਸ਼ਟਰ ਦੇ ਨਾਂ ਦਰਜ ਸੀ। ਹੁਣ ਜ਼ਿਲ੍ਹਾ ਗੁਰਦਾਸਪੁਰ ਦੀ ਮੁਰਗੀ ਨੇ ਇਹ ਰਿਕਾਰਡ ਤੋੜ ਦਿੱਤਾ, ਜਿੱਥੇ 232 ਗ੍ਰਾਮ ਅੰਡਾ ਦਿੱਤਾ ਹੈ। ਪੋਲਟਰੀ ਫਾਰਮ ਦੇ ਮਾਲਕ ਗੁਰਨੌਨਾਹਲ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਪਿਤਾ ਜੀ ਵੱਲੋਂ 500 ਮੁਰਗੀ ਤੋਂ ਇਹ ਕਾਰੋਬਾਰ ਸ਼ੁਰੂ ਕੀਤਾ ਗਿਆ ਸੀ ਤੇ ਅੱਜ ਇਸ ਪੋਲਟਰੀ ਫਾਰਮ ਵਿੱਚ 50,000 ਮੁਰਗੀਆਂ।
ਅਸੀਂ ਜੀ ਸੁਖਜੀਤ ਪੋਲਟਰੀ ਫਾਰਮ ਪਾਰੋਵਾਲ ਤੋਂ ਜੀ। ਠੀਕ ਹੈ ਜੀ, ਆਹ ਸਾਡੀਆਂ ਮਸ਼ੀਨਾਂ ਵਾ ਜੀ। ਇੱਥੇ ਅਸੀਂ ਵੇਟ ਕਰਦੇ ਹਾਂ ਫੀਡ ਦਾ। ਇੱਥੋਂ ਆ ਐਲੀਵੇਟਰ ਚੁੱਕ ਕੇ ਗ੍ਰਾਈਂਡਰ 'ਚ ਪਾ ਦਿੰਦਾ ਵਾ, ਗ੍ਰਾਈਂਡਰ ਦੀ ਫੀਡ ਜਿਹੜੀ ਆ ਉਹ ਫਿਰ ਐਲੀਵੇਟਰ ਚੁੱਕ ਕੇ ਮਿਕਸਚਰ 'ਚ ਪਾ ਦਿੰਦਾ। ਠੀਕ ਹੈ ਜੀ, ਮਿਕਸਚਰ ਜਿਹੜਾ ਮਿਕਸ ਕਰ ਦਿੰਦਾ ਵਾ ਵਿਦ ਅਸੀਂ ਮਲਟੀਵਿਟਾਮਿਨਸ ਪਾ ਕੇ ਇਹਨੂੰ ਜੋ ਮਿਨਰਲਸ ਪੈਣੇ ਆ।
ਉਹ ਸਾਰਾ ਕੁਝ ਪਾ ਕੇ।
ਇਹਦੇ ਵਿੱਚ ਕੀ ਕੀ ਪੈਂਦਾ ਹੈ?
ਇਹਦੇ ਵਿੱਚ ਜੀ ਇਹ ਇੱਧਰ ਹੈਗੀ ਆ ਜੀ, ਆ ਗ੍ਰੇਨ ਲੱਗਾ ਹੋਇਆ, ਠੀਕ ਹੈ, ਗ੍ਰੇਨ ਪੈਂਦਾ ਵਾ। ਇੱਧਰ DOC ਲੱਗੀ ਆ, ਰਾਈਸ ਬਰਾਨ, ਤੇ ਨੈਕਸਟ ਫਿਰ ਸੋਇਆ ਲੱਗਾ ਜੀ, ਠੀਕ ਹੈ। ਉਸ ਤੋਂ ਅੱਗੇ ਫਿਰ ਉਹ ਲੱਗੀ ਆ GNE ਲੱਗੀ ਆ ਜੀ, ਤੇ ਨੈਕਸਟ ਫਿਰ ਇੱਧਰ ਪੱਥਰ ਪਾਊਡਰ ਲੱਗਾ ਬਸ। ਇਹ ਜੀ ਜਿਹੜਾ ਹੈਗਾ ਜੀ ਸੋਇਆ ਜੀ, ਉਹ ਪੈਂਦਾ ਜੀ 1 ਕੁਇੰਟਲ 30 ਕਿਲੋ ਪੈਂਦਾ, ਤੇ ਜਿਹੜੀ ਹੈਗੀ ਆ GNE ਉਹ ਵੀ 1.30 ਪੈਂਦੀ ਹੈ ਜੀ, 1 ਕੁਇੰਟਲ 30 ਕਿਲੋ, ਮਤਲਬ 10 ਕੁਇੰਟਲ ਦੇ ਵਿੱਚ। ਤੇ 5.5 ਕੁਇੰਟਲ ਜਿਹੜਾ ਉਹ ਗ੍ਰੇਨ ਪੈਂਦਾ ਹੈ, ਤੇ ਉਹਦੇ ਵਿੱਚ 1 ਕੁਇੰਟਲ ਤੇ ਪੈਂਦਾ ਲਗਭਗ DOC rice ਬਰਾਨ, ਤੇ ਬਾਕੀ ਪੱਥਰ ਪੈਂਦਾ ਜੀ ਮੰਨ ਲਓ 1 ਕੁਇੰਟਲ।
ਇਹ 50,000 ਮੁਰਗੀ ਇੱਕ ਦਿਨ ਚ ਕਿੰਨੀ ਫੀਡ ਤਿਆਰ ਹੁੰਦੀ?
50,000 ਮੁਰਗੀ ਲਈ ਅਸੀਂ ਲਗਭਗ ਮਤਲਬ ਬਣਾਉਂਦੇ ਆ ਜੀ 55 ਕੁਇੰਟਲ ਦੇ ਲੱਗ ਜਾਗੇ, 55-60 ਕੁਇੰਟਲ।
ਇੱਕ ਮੁਰਗੀ ਨੂੰ ਕਿੰਨੀ ਪੈਂਦੀ?
110 ਗ੍ਰਾਮ ਦੇ ਲਾਗੇ, 105, 110।
ਇਹ ਡੇਲੀ ਬਣਦੀ?
ਡੇਲੀ ਬਣਦੀ ਹੈ ਜੀ।
ਤੁਸੀਂ ਇਹਨੂੰ ਵੀ ਬਾਹਰ ਸੇਲ ਕਰਦੇ ਹੋ ਫੀਡ ਨੂੰ ਵੀ ਕਿ ਆਪਣੇ
ਨਹੀਂ, ਬਸ ਆਪਣੇ ਜੋਗੀ, ਆਪਣੇ ਜੋਗੀ, ਆਪਣੇ ਬਰਡ ਨੂੰ ਪਾਉਣੀ ਹੈ ਜੀ।
ਆਪਣੇ ਲਈ?
ਹਾਂ ਜੀ, ਆਪਣੇ ਜੋਗੀ।
ਇੱਥੋਂ ਫਿਰ ਕਿਸ ਤਰ੍ਹਾਂ ਇਸ ਗਾਹ ਸਪਲਾਈ ਹੁੰਦੀ?
ਇਹ ਜੀ ਅੰਡਰਗਰਾਉਂਡ ਇੱਥੇ ਪਾਈਪ ਲੱਗਾ ਹੋਇਆ ਜੀ ਇਹਦੇ, ਉਹਨੂੰ ਅਸੀਂ ਔਗਰ ਆਨੇ ਆ, ਠੀਕ ਹੈ ਜੀ। ਆਹ ਥੱਲਿਓਂ ਦੀ, ਇਹਦੇ ਥੱਲਿਓਂ ਦੀ ਜਾਂਦੀ ਹੈ ਫੀਡ, ਬਾਹਰ ਆ ਜਾਂਦੀ ਹੈ ਜੀ, ਤੇ ਬਾਹਰ ਆ ਕੇ ਫਿਰ ਅਗਲੇ ਬੰਨੇ ਫਿਰ ਉਹਨੂੰ ਹਾਈਟ ਦੇ ਕੇ ਤੇ ਸਿੱਧਾ ਸ਼ੈੱਡਾਂ 'ਚ ਲੈ ਜਾਂਦੇ ਆ, ਠੀਕ ਹੈ ਜੀ। ਆਹ ਇੱਥੋਂ ਬਾਹਰ ਆ ਗਈ ਆ ਜੀ, ਫਿਰ ਇੱਥੋਂ ਅਸੀਂ ਹਾਈਟ ਦਿੱਤੀ ਆ ਫੀਡ ਨੂੰ, ਅੱਗੇ ਚਲੀ ਜਾਂਦੀ ਆ। ਅੱਗੇ ਜਾ ਕੇ ਫਿਰ ਹਾਂਜੀ, ਅੱਗੇ ਜ਼ੂਮ ਕਰ ਲਓ ਉਧਰ, ਉਹ ਪਾਈਪਾਂ ਰਾਹੀਂ ਜਾ ਕੇ ਸ਼ੈੱਡਾਂ 'ਚ ਚਲੀ ਜਾਂਦੀ ਆ।
ਉਹ ਪਾਪਾ ਪਾਈਪਾਂ ਰਾਹੀਂ ਜਾਂਦੀ?
ਪਹਿਲਾਂ ਜਿਹੜਾ ਆਂਡੇ ਦਾ ਜਿਹੜਾ ਰਿਕਾਰਡ, ਨੈਸ਼ਨਲ ਰਿਕਾਰਡ ਆ, ਤੇ ਉਹ ਹੈਗਾ ਜੀ 210 ਗ੍ਰਾਮ ਦਾ ਮਹਾਰਾਸ਼ਟਰ ਦਾ, ਠੀਕ ਹੈ ਜੀ। ਤਾਂ ਹੁਣ ਸਾਡੀ ਮੁਰਗੀ ਨੇ, ਜਿਹੜੀ ਦੇਸੀ ਮੁਰਗੀ ਆ, ਉਹਨੇ ਆਂਡਾ ਦਿੱਤਾ ਵਾ, ਉਹਨੇ ਨੈਸ਼ਨਲ ਰਿਕਾਰਡ ਤੋੜ ਦਿੱਤਾ ਵਾ, 233 ਗ੍ਰਾਮ ਦਾ ਦੇ ਕੇ ਆਂਡਾ ਜੀ। ਇਹ ਆਹ ਦੇਖੋ ਜ਼ੀਰੋ ਆ ਜੀ, ਤੇ ਆਹ ਆਂਡੇ ਦਾ weight ਜੇ, ਠੀਕ ਹੈ ਜੀ, 232 33 ਗ੍ਰਾਮ ਦੇ ਲਾਗੇ ਚਾਗੇ ਇਹਦਾ weight ਹੈ ਜੀ। ਤੇ ਇਹ ਹੁਣ ਰਿਕਾਰਡ ਜੀ ਸਾਡਾ ਇੱਥੋਂ ਦਾ ਬਣ ਗਿਆ ਵਾ, ਗੁਰਦਾਸਪੁਰ ਡਿਸਟ੍ਰਿਕਟ ਦਾ, ਦੇਸੀ ਮੁਰਗੀ ਦਾ ਆਂਡਾ ਜੀ ਇਹ, ਠੀਕ ਹੈ ਜੀ। ਇਹ ਦੇਸੀ ਮੁਰਗੀ ਦਾ ਆਂਡਾ ਜੀ। ਉਹ ਮਹਾਰਾਸ਼ਟਰ ਦਾ ਇੱਕ ਫਾਰਮਰ ਆ, ਤੇ ਉਹ ਫਾਰਮਰ ਦਾ ਨਾਂ ਨਹੀਂ ਪਤਾ, ਬਟ ਉਹਦਾ 210 ਗ੍ਰਾਮ ਦਾ ਰਿਕਾਰਡ ਹੈ ਜੀ। ਬਸ ਇਹ ਤੇ ਇਦਾਂ ਹੀ ਰੱਖਿਆ ਸੀ, ਇਹ 19 ਫਰਵਰੀ ਨੂੰ ਦਿੱਤਾ ਆਂਡਾ ਤੇ ਇੰਨੇ ਦਿਨ ਹੋ ਗਿਆ। ਮੇਰੇ ਖਿਆਲ ਇਹਦਾ weight ਜਿਹੜਾ ਵਾ 240 ਗ੍ਰਾਮ ਦੇ ਲਾਗੇ ਸੀ, ਜਿਹੜਾ ਵੀ ਹੁਣ ਲੂਜ਼ ਕਰ ਗਿਆ weight ਥੋੜਾ ਜਿਹਾ, ਮਤਲਬ ਟਾਈਮ ਜ਼ਿਆਦਾ ਹੋ ਗਿਆ, ਤੇ ਉਹ ਟਾਈਮ ਤੇ 240 ਦੇ ਲਾਗੇ ਸੀ। ਤੇ ਉਹ ਵੈਸੇ ਹੀ ਮਨ ਚ ਆਇਆ ਵੀ ਚੈੱਕ ਕਰੀਏ ਵੀ ਰਿਕਾਰਡ ਕੀ ਹੈਗਾ ਵਾ ਆਪਣੇ ਇੰਡੀਆ ਦਾ, ਤੇ ਜਦੋਂ ਵੇਖਿਆ ਉਹ 210 ਗ੍ਰਾਮ ਦਾ ਰਿਕਾਰਡ ਸੀ, ਠੀਕ ਹੈ। ਤੇ ਅਸੀਂ ਤੋਲਿਆ, ਸਾਡਾ ਜਿਹੜਾ 32 33 ਗ੍ਰਾਮ ਦਾ ਸੀ ਜੀ। ਸਾਡੇ ਕੋਲ 50,000 ਮੁਰਗੀ ਹੈ ਜੀ ਲੇਇੰਗ ਜਿਹੜੀ ਆਂਡਾ ਦੇ ਰਹੀ ਆ। ਸਾਡੇ ਕੋਲ ਜੀ 4 ਸ਼ੈੱਡ ਨੇ।
50,000 ਮੁਰਗੀ ਆਂਡੇ ਵਾਲੀ?
50,000 ਮੁਰਗੀ ਆਂਡੇ ਵਾਲੀ ਜੀ।
ਠੀਕ ਹੈ ਜੀ।
ਸਪਲਾਈ ਆਪਣੇ ਅਲੱਗ-ਅਲੱਗ ਏਰੀਏ ਦੇ, ਹਾਂਜੀ, ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ, ਮਜੀਠਾ, ਅਜਨਾਲਾ, ਲੋਪੋ ਗਜਗਾਵੇਂ, ਕਲਾਨੌਰ, ਹਾਂਜੀ, ਇਉਂ ਵੀ ਗੁਰਦਾਸਪੁਰ ਦੇ ਲਾਗੇ ਵੀ ਦੇਈਦਾ ਆਂਡਾ ਜੀ, ਬਟਾਲੇ ਦੇ ਲਾਗੇ ਵੀ, ਆਸੇ ਪਾਸੇ ਅਲੱਗ-ਅਲੱਗ ਕਸਬਿਆਂ 'ਚ।
ਖੁਦ ਰਿਟੇਲ ਕਰ?
ਖੁਦ ਰਿਟੇਲ ਕਰਦੇ ਹਾਂ, ਰਿਟੇਲ ਆਂਡਾ ਸਾਡਾ ਜਾਂਦਾ ਜੀ।
ਤੇ ਇਹ ਫਿਰ ਜਿਹੜੀ ਇਹਨਾਂ ਦੀ ਫੀਡ ਆ?
ਇਹਨਾਂ ਦੀ ਫੀਡ ਜੀ ਅਸੀਂ ਸੋਇਆ ਬੇਸ ਫੀਡ ਪਾ ਰਹੇ ਹਾਂ ਆਪਣੀ ਖੁਦ ਬਣਾ ਕੇ, ਠੀਕ ਹੈ ਜੀ। ਅਸੀਂ ਰੈਡੀਮੇਡ ਫੀਡ ਨਹੀਂ ਪਾਉਂਦੇ, ਮਤਲਬ ਆਪਣੇ ਫਾਰਮ 'ਚ ਹੀ ਫੀਡ ਤਿਆਰ ਹੁੰਦੀ ਆ ਤੇ ਹੈਲਥੀ ਫੀਡ ਆ।
ਇਹ ਕਾਹਦੀ ਕਾਹਦੀ ਫੀਡ ਤਿਆਰ ਕਰਦੇ ਤੁਸੀਂ?
ਇਹ ਜੀ ਅਸੀਂ ਪਾ ਰਹੇ ਹਾਂ ਜੀਐਨਈ ਪਾ ਰਹੇ ਹਾਂ, ਸੋਇਆ ਪਾ ਰਹੇ ਹਾਂ ਜੀ, ਤੇ ਨਾਲ ਮੱਕੀ ਪਾ ਰਹੇ ਹਾਂ, ਬਾਜਰਾ ਤੇ ਥੋੜ੍ਹੀ ਜਿਹੀ ਕਣੀ ਪਾ ਰਹੇ ਹਾਂ, ਤੇ ਬਾਕੀ ਜਿਹੜੇ ਇੰਗਰੀਡੀਅੰਟਸ ਨੇ।
ਫੇਰ ਆਂਡਾ ਵਿਖਾਓ।
ਹਾਂਜੀ।
ਹਾਂ, ਇਹ ਕਹੋ ਵੀ ਆਹ ਆਂਡਾ ਹੁਣ ਦਿਖਾ ਦਿਓ, ਕਰ ਲਾ।
ਅੰਡਾ ਮੈਨੂੰ ਦੇ ਦਿਓ।
ਕਿਆ ਦਿਖਾ ਦਿਓ ਆਂਡਾ ਜੀ, ਆਂਡਾ ਜੀ ਆਹ ਜੀ 200।
ਠੀਕ ਹੈ ਜੀ, ਆਹ ਵੇਖੋ ਜੀ, ਆਹ ਜੇ 200 ਤੇ 32 ਗ੍ਰਾਮ ਦਾ ਅੰਡਾ, ਠੀਕ ਹੈ ਜੀ, ਤੇ ਆਹ ਇਹਦਾ weight ਜੇ।
ਪੰਜਾਬੀ ਗਾਇਕ ਤੇ ਕਲਾਕਾਰ ਸੁਨੰਦਾ ਸ਼ਰਮਾ ਦੀ ਸ਼ਿਕਾਇਤ ਤੇ ਗ੍ਰਿਫਤਾਰ ਨਿਰਮਾਤਾ ਪੁਸ਼ਪਿੰਦਰ ਉਰਫ ਪਿੰਕੀ ਧਾਲੀਵਾਲ ਦਾ 2 ਦਿਨ ਦਾ ਪੁਲਿਸ ਰਿਮਾਂਡ ਖਤਮ ਕੀਤਾ ਗਿਆ। ਫਿਰ ਉਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ ਤੇ ਪੇਸ਼ੀ ਤੋਂ ਪਹਿਲਾਂ ਹੀ ਸੀਆਈਏ ਪੁਲਿਸ ਜਾਂਚ ਲਈ ਪਿੰਕੀ ਧਾਲੀਵਾਲ ਨੂੰ ਮੋਹਾਲੀ ਦੇ ਸੈਕਟਰ 71 ਸਥਿਤ ਉਹਨਾਂ ਦੇ ਘਰ ਲੈ ਕੇ ਪਹੁੰਚੀ। ਡੀਐਸਪੀ ਤਰਵਿੰਦਰ ਸਿੰਘ ਪੁਲਿਸ ਪਾਰਟੀ ਨਾਲ ਮੌਜੂਦ ਦਸਤਾਵੇਜ਼ਾਂ ਦੀ ਜਾਂਚ ਕਰ ਰਹੀ ਹੈ।
ਮਤਲਬ ਜੀ, ਪਿੰਕੀ ਧਾਲੀਵਾਲ ਜਿਸ ਹਿਸਾਬ ਨਾਲ ਅਰੈਸਟ ਹੋਏ, ਫਿਰ ਤੁਸੀਂ ਹੈਬੀਅਸ ਕਾਰਪਸ ਫਾਈਲ ਕੀਤੀ, ਹੁਣ ਥਾਣੇ ਬੈਠੇ ਨੇ ਮਟੌਰ, ਕੀ ਪੂਰਾ ਪ੍ਰੋਸੈਸ ਹੈ, ਕੀ ਦਲੀਲਾਂ ਸੀਗੀ ਔਰ ਕਿਆ ਥਾਣੇ ਤੋਂ ਰਿਲੀਜ਼ ਹੋਣੇ?
ਜੀ, ਮਾਨਯੋਗ ਹਾਈ ਕੋਰਟ ਦੇ ਆਰਡਰਾਂ ਦੇ ਤਹਿਤ ਉਹਦੇ ਵਿੱਚ ਲਿਖਿਆ ਹੋਇਆ ਹੈ ਕਿ ਡਿਟੇਨਿਊ ਪੁਸ਼ਪਿੰਦਰਪਾਲ ਸਿੰਘ ਧਾਲੀਵਾਲ, ਪਿੰਕੀ ਧਾਲੀਵਾਲ ਹਜੇ ਥਾਣੇ 'ਚ ਹੈ। ਸੋ ਅਸੀਂ ਕੱਲ੍ਹ ਕਨਫਰਮ ਕੀਤੀ ਹੈ ਅਤੇ ਥਾਣੇ ਤੋਂ ਹੀ ਰਿਲੀਜ਼ ਕਰਨ ਦੇ ਆਰਡਰ ਹੋਏ।
ਜੀ, ਤੁਸੀਂ ਦਲੀਲਾਂ ਕੀ ਦਿੱਤੀਆਂ, ਕਿਉਂਕਿ ਹੈਬੀਅਸ ਕਾਰਪਸ 9 ਤਰੀਕ ਨੂੰ ਫਾਈਲ ਕੀਤੀ ਸੀ ਸ਼ਾਇਦ?
ਜੀ, ਹੇਬੀਅਸ 8 ਤਰੀਕ ਨੂੰ ਫਾਈਲ ਹੋਈ ਸੀ, ਜਦੋਂ ਵਾਰੰਟ ਅਫਸਰ ਮਾਨਯੋਗ ਹਾਈ ਕੋਰਟ ਨੇ ਅਪੁਆਇੰਟ ਕੀਤੇ ਸੀ।
8 ਤਰੀਕ ਨੂੰ। ਤੇ ਹੁਣ ਥਾਣੇ ਤੋਂ ਛੱਡਿਆ ਜਾਏਗਾ?
ਥਾਣੇ ਤੋਂ ਛੱਡਿਆ ਜਾਊਗਾ ਜੀ।
ਕਦੋਂ ਕੁ ਤੱਕ ਰਿਹਾਈ ਹੋਊਗੀ?
ਹਾਂਜੀ।
ਕਦੋਂ ਕੁ ਤੱਕ ਰਿਹਾਈ?
ਕਿੰਨਾ ਕੁ ਸਮਾਂ ਹੋਰ ਲੱਗ ਜੂਗਾ ਫਿਰ?
ਜੀ, ਉਹ ਹਾਈ ਕੋਰਟ ਦੇ ਆਰਡਰ ਹੋ ਗਏ ਨੇ ਜੀ, ਹੁਣ ਕਾਗਜ਼ੀ ਕਾਰਵਾਈ ਕਰ ਰਹੇ ਨੇ ਅਫਸਰ, ਉਹ ਜਿਵੇਂ ਖਤਮ ਹੋਊਗੀ ਨਾਲ ਦੀ ਨਾਲ ਛੱਡਣਾ ਛੱਡਣ।
8 ਸੈਕਸ਼ਨ ਲੱਗੇ ਸੀਗੇ ਧੋਖਾਧੜੀ ਦੇ ਵੱਖ ਵੱਖਰੇ ਹੋਰ ਇੰਸਟੀਟਿਊਸ਼ਨ ਵਾਲੇ ਵੀ, ਉਹ ਉਹਨਾਂ ਨੂੰ ਕਿਵੇਂ ਦੇਖਿਆ ਗਿਆ ਕਿ ਇਹ ਕਿਸ ਤਰੀਕੇ ਨਾਲ ਲਾਏ ਗਏ ਨੇ? ਇੱਕ ਪੱਖ ਸੁਣ ਕੇ ਜਿਹੜੀਆਂ ਲਗਾ ਦਿੱਤੀ ਗਈਆਂ ਨੇ ਧਾਰਾਵਾਂ।
ਜੀ, ਸੈਕਸ਼ਨ ਤਾਂ ਕਾਫੀ ਲੱਗੇ ਹੋਏ ਨੇ, ਬਟ ਗੱਲ ਇਹ ਆ, ਅਸੀਂ ਹਾਈ ਕੋਰਟ ਦੇ ਵਿੱਚ ਸਿਰਫ ਆਪਣੀ ਕਸਟਡੀ ਦੇ ਬੇਸ 'ਤੇ ਆਰਗਿਊ ਕੀਤਾ ਸੀ ਕਿ ਇੱਕ ਪ੍ਰੋਸੀਜਰ ਹੁੰਦਾ, ਉਹ ਪ੍ਰੋਸੀਜਰ ਦੇ ਤਹਿਤ ਅਸੀਂ ਇੱਕ ਹੇਬੀਅਸ ਫਾਈਲ ਕੀਤੀ ਸੀ। ਅਸੀਂ ਆਪਣਾ ਪੱਖ ਰੱਖਿਆ ਸੀ, ਸਰਕਾਰ ਨੇ ਆਪਣਾ ਪੱਖ ਰੱਖਿਆ ਸੀ। ਹਜੇ ਉਹਦੇ ਉੱਤੇ ਡਿਟੇਲ ਇਨਕੁਆਇਰੀ ਹੋਣੀ ਹੈ। ਇੱਕ ਵਾਰੰਟ ਅਫਸਰ ਅਪੁਆਇੰਟ ਹੋਈ ਸੀ, ਵਾਰੰਟ ਅਫਸਰ ਦੀ ਹਜੇ ਰਿਪੋਰਟ ਆਉਣੀ ਹੈ ਸਾਡੇ ਕੋਲ। ਮਾਨਯੋਗ ਹਾਈ ਕੋਰਟ ਕੋਲ ਰਿਪੋਰਟ ਪਹੁੰਚ ਚੁੱਕੀ ਹੈ। ਜਦੋਂ ਸਾਨੂੰ ਕਾਪੀ ਮਿਲੂਗੀ, ਅਸੀਂ ਉਹ ਪੜ੍ਹਾਂਗੇ, ਤਾਂ ਹੀ ਅਸੀਂ ਤੁਹਾਨੂੰ ਅੱਗੇ ਦੱਸ ਪਾਵਾਂਗੇ ਕਿ ਉਹਦੇ ਵਿੱਚ ਕੀ ਲਿਖਿਆ ਸੀ।
ਤੁਹਾਨੂੰ ਇਹ ਖਦਸ਼ਾ ਨਹੀਂ ਕਿ ਇਸ ਤੋਂ ਬਾਅਦ ਫਿਰ ਅੱਗੇ ਹੋਰ ਨਵੇਂ ਪਰਚੇ ਦੇ ਵਿੱਚ ਨਾਮ ਆ ਸਕਦਾ, ਜਿਸ ਤਰੀਕੇ ਨਾਲ ਇਹਨਾਂ ਦੇ ਖਿਲਾਫ ਸ਼ਿਕਾਇਤਾਂ ਹੋ ਰਹੀਆਂ ਨੇ, ਜਿਵੇਂ ਕਾਕਾ ਸਿੰਘ ਉਹਨੇ ਸ਼ਿਕਾਇਤ ਦਿੱਤੀ, ਸ਼੍ਰੀ ਬਰਾੜ ਨੇ ਦਿੱਤੀ ਹੈ, ਖਦਸ਼ਾ ਤੁਹਾਨੂੰ ਕਿ ਗ੍ਰਿਫਤਾਰੀ ਫਿਰ ਹੋ ਸਕਦੀ ਹੈ, ਨਹੀਂ ਛੱਡਿਆ ਜਾ ਸਕਦਾ?
ਜੀ, ਦਰਖਾਸਤ ਦੇਣਾ ਹਰ ਇੱਕ ਦਾ ਕਾਨੂੰਨੀ ਹੱਕ ਹੈ, ਕੋਈ ਵੀ ਦਰਖਾਸਤ ਦੇ ਸਕਦਾ, ਬਟ ਅਸੀਂ ਕਿਸੇ ਦੇ ਨਾਲ ਲੜਨਾ ਨਹੀਂ ਚਾਹੁੰਦੇ। ਸਾਡਾ ਇਹੀ ਹੈ ਕਿ ਸਾਡੀ ਪੰਜਾਬੀ ਮਿਊਜ਼ਿਕ ਇੰਡਸਟਰੀ ਹੈ ਜਿਹੜੀ, ਉਹ ਬਹੁਤ ਛੋਟੀ ਜਿਹੀ ਕੁਛ ਬੰਦਿਆਂ ਦੇ ਨਾਲ ਹੈ, ਬਟ ਇਹ ਛੋਟੀ ਜਿਹੀ ਇੰਡਸਟਰੀ ਪੂਰੇ ਵਰਲਡ ਦੇ ਵਿੱਚ ਸਭ ਤੋਂ ਜ਼ਿਆਦਾ ਡੋਮੀਨੇਟਿੰਗ ਹੈ।
ਅਸੀਂ ਨਹੀਂ ਚਾਹੁੰਦੇ ਕੋਈ ਵੀ ਪ੍ਰੋਡਿਊਸਰ, ਕੋਈ ਵੀ ਆਰਟਿਸਟ, ਕੋਈ ਵੀ ਕੰਪਨੀ ਇੱਕ ਦੂਜੇ ਦੇ ਨਾਲ ਲੜੇ। ਸਾਡਾ ਮੈਸੇਜ ਕਲੀਅਰ ਹੈ ਕਿ ਅਸੀਂ ਕਿਸੇ ਦੇ ਨਾਲ ਲੜਨਾ ਨਹੀਂ ਚਾਹੁੰਦੇ। ਇੱਕ ਪ੍ਰੋਡਿਊਸਰ ਆਪਣਾ ਕੰਮ ਕਰ ਰਿਹਾ, ਸਿੰਗਰ ਆਪਣਾ ਕੰਮ ਕਰ ਰਿਹਾ, ਸਾਰਿਆਂ ਪੂਰਾ ਪੰਜਾਬੀ ਮਿਊਜ਼ਿਕ ਇੰਡਸਟਰੀ ਬੂਮ 'ਤੇ ਹੈ। ਅਸੀਂ ਚਾਹੁੰਦੇ ਹਾਂ ਕਿ ਜੇ ਕੋਈ ਇਹੋ ਜਿਹੀ ਪ੍ਰੋਬਲਮ ਆਈ ਹੈ ਜਾਂ ਅੱਗੇ ਆਊਗੀ ਤਾਂ ਇਹਦੇ ਵਿੱਚ ਕੋਈ ਵੀ ਡਿਸਪਿਊਟ ਨਾ ਰਹੇ, ਰਜ਼ਾਮੰਦੀ ਦੇ ਨਾਲ ਰਾਜ਼ੀਨਾਮੇ ਹੋਣ, ਕੋਈ ਵੀ ਡਿਸਪਿਊਟ ਕਦੇ ਰਹੇ ਹੀ ਨਾ। ਸਾਡਾ ਕੋਈ ਵੀ ਨਹੀਂ ਹੈ ਕਿ ਅਸੀਂ ਕਿਸੇ ਨੂੰ ਕੁਛ ਦਿਖਾਉਣਾ ਹੈ ਜਾਂ ਕੋਈ ਸਾਡੇ ਖਿਲਾਫ ਕੋਈ ਦਰਖਾਸਤ ਦੇਵੇ। ਅਸੀਂ ਸਭ ਕੁਝ ਇਹਨੂੰ ਸੈਟਲ ਕਰਨਾ ਚਾਹੁੰਦੇ ਹਾਂ।
ਠੀਕ ਹੈ ਜੀ, ਠੀਕ ਹੈ।
ਸਰਹੱਦੀ ਹਲਕਾ ਡੇਰਾ ਬਾਬਾ ਨਾਨਕ ਦੇ ਨਜ਼ਦੀਕ ਗੁਰਦੁਆਰਾ ਯਾਦਗਾਰ ਸ਼ਹੀਦਾਂ ਪਿੰਡ ਅਗਵਾਨ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਪਹੁੰਚੇ, ਜਿੱਥੇ ਕਿ ਸ਼ਹੀਦ ਭਾਈ ਸਤਵੰਤ ਸਿੰਘ ਦੀ ਮਾਤਾ ਪਿਆਰ ਕੌਰ ਅਤੇ ਬਾਬਾ ਸੁਖਵਿੰਦਰ ਸਿੰਘ ਅਗਵਾਨ, ਭਤੀਜੇ ਸ਼ਹੀਦ ਭਾਈ ਸਤਵੰਤ ਸਿੰਘ ਅਤੇ ਸ਼ਹੀਦ ਭਾਈ ਸਤਵੰਤ ਸਿੰਘ ਦੇ ਭਰਾ ਭਾਈ ਸਰਵਣ ਸਿੰਘ, ਭਾਈ ਗੁਰਨਾਮ ਸਿੰਘ, ਭਾਈ ਵਰਿਆਮ ਸਿੰਘ ਮੌਜੂਦ ਸਨ।
ਦਾ ਜਿਹਨੂੰ ਕੋਰਟ ਨੇ ਠੱਪਾ ਲਾਇਆ ਵੀ ਇਹ ਬੰਦਾ ਜਿਹੜਾ ਇਹਨੇ ਆਹ ਆਹ ਕ੍ਰਾਈਮ ਕੀਤੇ ਆ, ਉਹਨੂੰ ਹਰ ਮਹੀਨੇ ਬਾਅਦ ਨਾ ਮਤਲਬ ਰੱਖਿਆ ਹੈ ਵੀ ਤੁਸੀਂ ਜਾ ਕੇ ਛੁੱਟੀਆਂ ਕੱਟੋ, ਆਨੰਦ ਲਓ। ਉਹ ਇਹ ਸਰਕਾਰਾਂ ਦਾ ਇੱਕ ਦੋਹਰਾ ਕਿਰਦਾਰ ਜ਼ਰੂਰ ਹੈਗਾ। ਤੋ ਅੱਜ ਜਦੋਂ ਆਪਾਂ ਇੱਕ ਕੌਮੀ ਪਰਿਵਾਰ 'ਚ ਆਏ ਆ ਤਾਂ ਇਹ ਤੇ ਸੁਭਾਵਿਕ ਆ ਵੀ ਬੰਦੀ ਸਿੰਘਾਂ ਦੀ ਗੱਲ ਤੇ ਜ਼ਰੂਰ ਹੋਊਗੀ। ਬੰਦੀ ਸਿੰਘਾਂ ਦੇ ਮਸਲੇ ਤੇ ਫਿਰ ਆਪਾਂ ਇਹ ਵੀ ਜਾਣਦੇ ਹਾਂ ਕਿ ਅਸੀਂ ਪੁਰਾਣੇ ਬੰਦੀ ਸਿੰਘਾਂ ਦੀ ਗੱਲ ਵੀ ਕਰਦੇ ਸੀ ਤੇ ਅਗਲਿਆਂ ਨੇ ਇਹ ਵੀ ਦੱਸਿਆ ਵੀ ਤੁਸੀਂ ਪੁਰਾਣਿਆਂ ਦੀ ਗੱਲ ਕਰਦੇ ਹੋ, ਅਸੀਂ ਤੁਹਾਨੂੰ ਨਵੇਂ ਵੀ ਕਰਾਂਗੇ। ਇਸੇ ਤਹਿਤ ਹੀ NSA ਲਾ ਕੇ ਭਾਈ ਅੰਮ੍ਰਿਤਪਾਲ ਸਿੰਘ ਹੋਣੀ, ਉਹਨਾਂ ਦੇ ਸਾਥੀਆਂ ਨੂੰ ਕਿੱਥੋਂ ਤੱਕ ਅਗਲਿਆਂ ਨੇ ਭੇਜਤਾ। ਜੇ ਕੌਮ ਇਕਮੁੱਠ ਹੋਵੇ ਤੇ ਇਹ ਜੋ ਕੁਝ ਵੀ ਸਾਡੇ ਨਾਲ ਵਾਪਰਿਆ ਨਾ ਵਾਪਰੇ। ਬਾਕੀ ਸਰਕਾਰ ਨੂੰ ਵੀ ਇਹ ਚੇਤੇ ਰੱਖਣਾ ਚਾਹੀਦਾ ਵਾ। ਗੁਰੂ ਪਾਤਸ਼ਾਹ ਨੇ ਨਾ ਬਾਣੀ ਚ ਆਖਿਆ ਵਾ ਭਈ ਕੋਊ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਰਾਜ ਰੱਬ ਦਾ ਹੀ ਸਦਾ ਰਹਿਣਾ, ਬੰਦਿਆਂ ਦੇ ਰਾਜ ਅੱਜ ਹੈਗੇ ਕੱਲ ਨਹੀਂ ਹੋਣੇ। ਇਹ ਜਿਹੜੇ ਸ਼ਹੀਦ ਪਰਿਵਾਰ ਆ ਨਾ, ਇਹ ਸਾਡਾ ਮਤਲਬ ਇੱਕ ਮਾਰਗਦਰਸ਼ਨ ਵੀ ਕਰਦੇ ਆ, ਇਹ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਦੱਸਦੇ ਆ ਭਈ ਜਦੋਂ ਕੌਮ ਦੇ ਹੱਕਾਂ ਦੀ ਗੱਲ ਆਉਂਦੀ ਆ ਤੇ ਕੌਮ ਤੇ ਪੰਥ ਤੋਂ ਉੱਪਰ ਕੁਛ ਨਹੀਂ ਹੁੰਦਾ। ਬੜਾ ਮਾਣ ਤਾਣ ਇਸ ਪਰਿਵਾਰ ਨੇ ਦਿੱਤਾ। ਬਾਕੀ ਮਾਤਾ ਜੀ ਦਾ ਅਸੀਂ ਆਸ਼ੀਰਵਾਦ ਇੱਥੇ ਲੈਣ ਆਏ ਆ ਕਿ ਮਾਤਾ ਜੀ ਆਸ਼ੀਰਵਾਦ ਦੇਣ ਤਾਂ ਕਿ ਕੌਮੀ ਜਜ਼ਬੇ ਦੇ ਨਾਲ ਜਿਹੜੇ ਅਗਲੇ ਕਾਰਜ ਆ ਸਾਰੇ ਆਪਾਂ ਨਿਭਾ ਸਕੀਏ। ਸਾਰੇ ਵੀਰਾਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਦੂਜੀ ਬੇਨਤੀ ਇਹ ਆ ਕਿ ਇਹਨੂੰ ਐਡ ਕਰ ਲਿਓ ਬਾਅਦ 'ਚ। ਆਪਣਾ ਸ਼ਹੀਦ ਭਾਈ ਸਤਵੰਤ ਸਿੰਘ ਹੁਣਾਂ ਦੀ ਸ਼ਹੀਦੀ ਯਾਦਗਾਰ ਨਗਰ ਦੇ ਵਿੱਚ ਬਣ ਰਹੀ ਆ। ਤਿੰਨਾਂ ਹੀ ਸਿੰਘਾਂ ਦੀ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ, ਭਾਈ ਬੇਅੰਤ ਸਿੰਘ, ਤਿੰਨਾਂ ਹੀ ਸਿੰਘਾਂ ਦੀ ਜਿਹੜੀ ਸ਼ਹੀਦੀ ਯਾਦਗਾਰ ਇੱਥੇ ਨਗਰ ਦੇ ਵਿੱਚ ਪਹਿਲਾਂ ਵੀ ਬਣੀ, ਹੁਣ ਅੱਗੇ ਵੀ ਬਣ ਰਹੀ। ਦੇਖੋ, ਮਸਲਾ ਇਹ ਨਹੀਂ ਆ ਵੀ ਇਹ ਯਾਦਗਾਰਾਂ ਕੋਈ ਨਿਰਾ ਪੱਥਰ ਨਹੀਂ ਲੱਗਾ ਆ, ਇਹ ਯਾਦਗਾਰਾਂ ਸਾਨੂੰ ਦੱਸਦੀਆਂ ਵਾ ਕਿ ਕੌਮ ਆਪਣੇ ਸ਼ਹੀਦਾਂ ਨੂੰ ਨਹੀਂ ਭੁੱਲਦੀ ਆ। ਤੇ ਬਾਕੀ ਅਸੀਂ ਜਿਹੜੇ ਹੁਣ ਕੌਮ ਦੇ ਵਾਰਸ ਵਾਂ, ਜਦੋਂ ਵੀ ਆਪਾਂ ਇਹਨਾਂ ਇਲਾਕਿਆਂ 'ਚ ਆਉਂਦੇ ਆ ਕਿ ਆਪਣੇ ਸ਼ਹੀਦਾਂ ਨੂੰ ਸਜਦਾ ਜ਼ਰੂਰ ਕਰਕੇ ਜਾਈਏ। ਕਿਸੇ ਨੇ ਆਖਿਆ ਨਾ ਵੀ ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਕੀ ਹਯਾਤ ਹੈ, ਹਯਾਤ ਤੋਂ ਹਯਾਤ ਹੈ ਉਹ ਮੌਤ ਵੀ ਹਯਾਤ ਹੈ। ਅਮਰਤਾ ਸ਼ਹੀਦੀ ਤੇ ਉਹ ਕੌਮ ਨੂੰ ਜ਼ਿੰਦਗੀ ਦਿੰਦੀ ਆ। ਤੇ ਸ਼ਹੀਦਾਂ ਨੂੰ ਚੇਤੇ ਰੱਖਣਾ ਤੇ ਚੇਤਿਆਂ 'ਚ ਰੱਖਣਾ ਸਾਡਾ ਸਭਨਾਂ ਦਾ ਫਰਜ਼ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦਾਸਪੁਰ ਸੀਆਈਏ ਸਟਾਫ ਨੇ ਦੋ ਵੱਖ-ਵੱਖ ਮਾਮਲਿਆਂ ਵਿੱਚ ਦੋ ਨੌਜਵਾਨ ਰਿਤਿਕ ਅਤੇ ਗੁਰਪ੍ਰੀਤ ਸਿੰਘ ਉਰਫ ਗੋਪੀ ਨੂੰ ਕਾਬੂ ਕੀਤਾ, ਜਿਨ੍ਹਾਂ ਦੇ ਕੋਲੋਂ 32-32 ਬੋਰ ਦਾ ਇੱਕ ਇੱਕ ਪਿਸਤੌਲ ਤੇ ਤਿੰਨ ਜਿੰਦਾ ਕਾਰਤੂਸ ਬਰਾਮਦ ਕੀਤੇ ਹਨ। ਪੁਲਿਸ ਮੁਤਾਬਿਕ ਆਰੋਪੀ ਰਿਤਿਕ ਦੇ ਗੈਂਗਸਟਰਾਂ ਨਾਲ ਸਬੰਧ ਦੱਸੇ ਜਾ ਰਹੇ ਹਨ ਤੇ ਉਸ ਵੱਲੋਂ ਆਪਣੇ ਸਾਥੀਆਂ ਨਾਲ ਮਿਲ ਕੇ ਕਈ ਵਾਰਦਾਤਾਂ ਵੀ ਕੀਤੀਆਂ ਗਈਆਂ ਹਨ।
ਜਦੋਂ ਇੱਕ 133/23 ਮੁਕੱਦਮਾ 307, 336, 25, 54 ਨਾਲ ਆਰਮ ਐਕਟ ਦੇ ਵਿੱਚ ਪੁਰਾਣਾ ਦੋਸ਼ੀ ਸੀ ਰਿਤਿਕ ਲਿੱਤਰਾਂ ਤੋਂ, ਉਹਦੀ ਗ੍ਰਿਫਤਾਰੀ ਕੀਤੀ ਹੈ ਤੇ ਦੌਰਾਨੇ ਗ੍ਰਿਫਤਾਰੀ ਉਸ ਪਾਸੋਂ ਇੱਕ ਪਿਸਟਲ ਬਰਾਮਦ ਹੋਇਆ, 32 ਬੋਰ ਦਾ ਨਜਾਇਜ਼ ਪਿਸਟਲ ਕੰਟਰੀ ਮੇਡ ਜੇ, ਤਿੰਨ ਰੌਂਦ ਤੇ ਇੱਕ ਮੈਗਜ਼ੀਨ। ਔਰ ਦੂਸਰੇ ਮੁਕੱਦਮਾ ਜਿਹੜਾ ਮੁਕੱਦਮਾ ਨੰਬਰ 10/25, ਉਹਦੇ ਵਿੱਚ ਗੁਰਪ੍ਰੀਤ ਸਿੰਘ ਗੋਪੀ ਨੂੰ ਗ੍ਰਿਫਤਾਰ ਕੀਤਾ। ਇਹਦੇ ਪਾਸੋਂ ਇੱਕ ਪਿਸਟਲ 32 ਬੋਰ ਨਜਾਇਜ਼ ਬਰਾਮਦ ਹੋਇਆ।
ਸਰ, ਇਹਨਾਂ ਦੇ ਕੋਈ ਕੇਸ ਕੂਸ ਪਹਿਲਾਂ ਦਰਜ ਸੀ ਜਾਂ ਕੀ ਲੋੜੀ ਦੇ ਸੀ?
ਜਿਹੜਾ ਰਿਤਿਕ ਹੈ, ਇਹਦੇ ਤੇ ਕਾਫੀ ਮੁਕੱਦਮੇ ਦਰਜ ਹੈ ਜੀ ਪਹਿਲੇ ਲੜਾਈਆਂ ਝਗੜਿਆਂ ਦੇ। ਔਰ ਗੁਰਪ੍ਰੀਤ ਦਾ ਜਿਹੜੀ ਉਹ ਕ੍ਰਾਈਮ ਹਿਸਟਰੀ ਦੇਖ ਰਹੇ ਆ, ਅਜੇ ਜਿਹੜੀ ਵੀ ਗੱਲ ਸਾਹਮਣੇ ਆਈ ਉਹ ਆਪ ਜੀ ਨਾਲ ਸ਼ੇਅਰ ਕੀਤੀ ਜਾਵੇਗੀ।
ਇਹਨਾਂ ਦੀ ਉਮਰ ਕਿੰਨੀ ਕਿੰਨੀ ਹੈ ਤੇ ਕਾਰੋਬਾਰ ਕੀ ਕਰਦੇ ਨੇ?
ਜਿਹੜਾ ਰਿਤਿਕ ਹੈ, ਇਹਦੀ ਉਮਰ ਤੇ 22-23 ਸਾਲ ਦੀ ਹੈ ਜੀ। ਇਹ ਵਿਹਲੇ ਹੀ ਨੇ ਔਰ ਕਾਫੀ ਇਹਨਾਂ ਦੇ ਜਿਹੜੇ ਲਿੰਕ ਨੇ ਉਹ ਗੈਂਗਸਟਰਾਂ ਦੇ ਨਾਲ ਆ। ਰਿਤਿਕ ਹੈ ਜਿਹੜਾ, ਇਹਨਾਂ ਨੇ ਅੱਗੇ ਵੀ ਕਾਫੀ ਵਾਰਦਾਤਾਂ ਜਿਹੜੀਆਂ ਉਹ ਕੀਤੀਆਂ ਵਾ। ਔਰ ਜਿਹੜਾ ਗੁਰਪ੍ਰੀਤ ਹੈ, ਇਹਦੇ ਜਿਹੜੇ ਪਿਛਲੇ ਮੁਕੱਦਮੇ ਆ ਵੇਖਣਾ ਪੈਣਾ, ਇਹਦੀ ਵੀ ਉਮਰ 25 ਤੋਂ 26 ਸਾਲ ਹੈ।
ਕਿਹੜੇ ਕਿਹੜੇ ਗੈਂਗਸਟਰ ਸੰਪਰਕ ਵਿੱਚ ਹੈਗੇ ਨੇ?
ਇਹਦਾ ਜਿਹੜੇ ਛੋਟੇ ਮੋਟੇ ਗੈਂਗਸਟਰ ਨੇ, ਇਹ ਉਹਨਾਂ ਦੇ ਨਾਲ ਹੀ ਜਿਹੜੇ ਲੋਕਲ ਲੈਵਲ ਤੇ ਲੜਾਈਆਂ ਝਗੜੀਆਂ ਦੇ ਵਿੱਚ ਨੇ, ਇਹ ਉਹਨਾਂ ਨਾਲ ਹੀ ਇਹਨਾਂ ਦੇ ਰਿਲੇਸ਼ਨ ਹੈ ਜੀ।
ਜਿਹੜੇ ਪਿਸਟਲ ਇਹਨਾਂ ਕੋਲ ਬਰਾਮਦ ਹੋਏ ਨੇ, ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਰਹੇ ਸੀ ਜਾਂ ਵੈਸੇ ਫੁਕਰੀ ਤੌਰ ਤੇ ਬਰਾਮਦ ਕੀਤੇ?
ਇਹ ਵੈਸੇ ਹੀ ਇਹਨਾਂ ਨੇ ਆਪਣਾ ਇੱਕ ਗਰੁੱਪ ਬਣਾਇਆ ਜੀ ਔਰ ਉਸ ਗਰੁੱਪ ਦੇ ਤਹਿਤ ਜਿਹੜੀ ਇਹਨਾਂ ਦੀਆਂ ਲਗਤਬਾਜ਼ੀਆਂ ਨੇ ਉਹਨਾਂ ਨਾਲ ਇਹ ਕਰਦੇ ਨੇ। ਹੋ ਸਕਦਾ ਵੀ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਹੋਏ, ਇਹਨਾਂ ਦਾ ਰਿਮਾਂਡ ਲੈ ਕੇ ਸਾਰੀ ਪੁੱਛਗਿੱਛ ਇਹਨਾਂ ਨੂੰ ਕੀਤੀ ਜਾਵੇਗੀ। ਅਗਰ ਕੋਈ ਵੱਡੀ ਗੱਲ ਸਾਹਮਣੇ ਆਉਂਦੀ ਹੈ ਤੇ ਉਹ ਜ਼ਰੂਰ ਸ਼ੇਅਰ ਕੀਤੀ ਜਾਵੇਗੀ।
ਨੈਟਵਰਕ ਹੋ ਸਕਦਾ ਉਹਨਾਂ ਦਾ ਜ਼ਿਆਦਾ?
ਹਾਂ, ਹੋਰ ਵੀ ਬਰਾਮਦਗੀਆਂ ਹੋਣ ਦੀ ਸਾਨੂੰ ਸੰਭਾਵਨਾ ਵਾ ਔਰ ਡਰੱਗਸ ਦੇ ਉੱਤੇ ਔਰ ਜਿਹੜੇ ਆਰਮਸ ਦੇ ਉੱਤੇ ਇਹਨਾਂ ਕੋਲ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਇਹ ਪਿਸਟਲ ਜਿਹੜੇ ਫੜੇ ਗਏ ਨੇ, ਕਿਤੇ ਲੁਕਾ ਕੇ ਰੱਖੇ ਸੀ ਜਾਂ ਇਹਨਾਂ ਦੇ ਕੋਲੋਂ ਬਰਾਮਦ ਕੀਤੀ ਗਈ ਹੈ?
ਇੱਕ ਦੇ ਤੇ ਕੋਲੋਂ ਬਰਾਮਦਗੀ ਹੋਈ ਆ, ਇੱਕ ਨੇ ਕਿਉਂਕਿ ਮੁਕੱਦਮਾ ਪੁਰਾਣਾ ਸੀ, ਇਹਨੂੰ ਵੀ ਪਤਾ ਸੀ ਵੀ ਪੁਲਿਸ ਮੈਨੂੰ ਲੱਭ ਰਹੀ ਹੈ। ਇਹ ਕਾਫੀ ਚਿਰ ਤੋਂ ਬਾਅਦ, ਸਾਲ ਕੁ ਬਾਅਦ ਇਹ ਆਪਣੇ ਘਰ ਨੂੰ ਜਿਹੜਾ ਆਇਆ ਸੀ, ਉਦੋਂ ਇਨਫੋਰਮੇਸ਼ਨ ਮਿਲੀ ਵੀ ਇਹ ਘਰ ਆਇਆ ਤੇ ਉਸ ਦੀ ਬਣਾ ਤੇ ਫੜ ਕੇ ਫਿਰ ਨਿਸ਼ਾਨਦੇਹੀ ਤੇ ਬਰਾਮਦ ਕੀਤਾ ਸੀ।
ਕਿਹੜਾ ਗਰੁੱਪ ਚਲਾ ਰਿਹਾ ਸੀ? ਗਰੁੱਪ ਦਾ ਨਾਂ ਰੱਖਿਆ ਸੀ? ਕਿਹੜਾ ਗਰੁੱਪ ਚਲਾ ਰਿਹਾ ਸੀ?
ਨਹੀਂ, ਗਰੁੱਪ ਦਾ ਨਾਂ ਨਹੀਂ ਹੁੰਦੀ ਹੈ, ਪੰਜ ਸੱਤ ਜਾਣੇ ਨੇ ਜਿਹੜੇ, ਇੱਕ ਇਹਨਾਂ ਵਿੱਚ ਅਮੀਸ਼ ਆ ਮੁੰਡਾ ਔਰ ਦੋ ਤਿੰਨ ਇਹਨਾਂ ਦੇ ਜਿਹੜੇ ਬਾਹਰ ਵੀ ਚਲ ਗਏ ਨੇ। ਇਹ ਸਾਰਾ ਇਹਨਾਂ ਦਾ ਗਰੁੱਪ ਆ। ਅਮੀਸ਼ ਵੀ ਲੋੜੀਂਦਾ ਵਾ, ਉਹਦੇ ਕੋਲੋਂ ਵੀ ਦੋ ਤੋਂ ਤਿੰਨ ਪਿਸਟਲ ਆ ਜੋ ਇਹਦੀ ਪੁੱਛਗਿੱਛ 'ਚ ਆਇਆ ਵਾ, ਤੇ ਉਹਨੂੰ ਫੜ ਕੇ ਉਹਦੀ ਵੀ ਰਿਕਵਰੀ ਕੀਤੀ ਜਾਵੇਗੀ।
ਲੈਮਰਿਨ ਟੈਕ ਸਕਿੱਲਜ਼ ਯੂਨੀਵਰਸਿਟੀ punjab LTSU ਨੇ ਏਅਰ ਪੋਸਟ ਟੈਕਨੋਲੋਜੀ ਅਤੇ ਸਾਈਬਰ ਸੁਰੱਖਿਆ ਕ੍ਰਿਟੀਕਲ ਇੰਸਟਾਲੇਸ਼ਨ ਦੀ ਭੂਮਿਕਾ ਤੇ ਕੇਂਦਰਿਤ ਵਿਜ਼ਨ 2047 ਦੇ ਇੱਕ ਇਤਿਹਾਸਕ ਸੰਮੇਲਨ ਦੀ ਮੇਜ਼ਬਾਨੀ ਕੀਤੀ। ਵਿਜ਼ਨ 2047 ਤੇ ਥੀਮ ਵਾਲੇ ਇਸ ਪ੍ਰੋਗਰਾਮ ਵਿੱਚ ਪਦਮ ਸ਼੍ਰੀ ਡਾਕਟਰ AS Kiran Kumar, ਸਾਬਕਾ ਸਕੱਤਰ DOS, member space commission ISRO ਮੁੱਖ ਮਹਿਮਾਨ ਵਜੋਂ ਸੰਮੇਲਨ ਵਿੱਚ ਸ਼ਾਮਿਲ ਹੋਏ।
यंग स्टूडेंट्स हैं, उनके लिए क्या क्या संभावनाएं हैं?
ने अभी जैसे देख रहे हैं, हिंदुस्तान ऐसा निर्धार किया है कि अभी ह्यूमंस इन स्पेस अगले 2 साल में ये होने वाला है और 2035 तक अपना स्पेस स्टेशन होगा और 2040 तक अपना हिंदुस्तानियों को चंद्रमा पे ले जाके फिर वापस ले आने का प्लान है। तो ये सब करने के लिए लाइफ आउटसाइड प्लैनेट अर्थ है, तो बहुत सारे एरिया में आप जो भी एरिया सोच सकते हैं, वो सब एरिया में काम करने का मौका है। और दूसरा, ये जब टारगेट सेट किया हुआ है तो बहुत काम है, बहुत रिसर्च करना है और ये सब के लिए आज के पीढ़ी, युवा पीढ़ी को अलग अलग क्षेत्र में अपना ओरिजिनल रिसर्च करने का भी मौका मिलेगा और ये सब कार्यक्रम में भाग लेने का मौका मिलेगा, क्योंकि अभी 2040 में अगर हम चंद्रमा पे लोगों को ले जाके वापस ले आते हैं तो उसके बाद वहाँ पे भी हैबिटेशन होगा और चंद्रमा से और दूर का देखने का कुछ प्रावधान होगा और चंद्रमा को stepping stone for travelling beyond, मतलब आप और ग्रहों के और दूर बाहर जगह जाना चाहते हैं तो एक स्टॉप ओवर पॉइंट होगा। अगर वहाँ पे हमको पानी मिलता है तो पानी से ऑक्सीजन और हाइड्रोजन निकाल के फ्यूल बना के फिर वहाँ से जा सकते हैं। मतलब अभी मानव को स्पेस जो है एक नया टारगेट है। स्पेस में जो जो ज़्यादा क्षमता हासिल करेगा वो आने वाले दिनों में टॉप में रहेगा। तो हिंदुस्तान भी ये कोशिश कर रहा है कि 2045 तक अगर हम टॉप में आना चाहते हैं तो स्पेस में हमको काफ़ी क्षमता चाहिए। वो क्षमता हासिल करने वाले कौन है? आज की युवा है। तो यही हमारा प्रयत्न भी है। उन।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।